ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ New Akalroop Marriage Bureau ਚੈਨਲ ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਿਰਫ ਔਰ ਸਿਰਫ ਲੜਕੀਆਂ ਦੇ ਖਾਸ ਰਿਸ਼ਤੇ। ਇਸ ਲਈ ਚੈਨਲ ਨੂੰ ਸਬਸਕਰਾਈਬ ਕਰ ਲਵੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕਰਾਈਬ ਕਰ ਲਵੋ ਔਰ ਇਸ ਦੀਆਂ ਨੋਟੀਫਿਕੇਸ਼ਨਸ ਨੂੰ ਵੀ, ਯਾਨੀ ਕਿ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਤੁਹਾਨੂੰ ਹਰ ਤਰ੍ਹਾਂ ਦੇ ਰਿਸ਼ਤਿਆਂ ਦੀ ਜਾਣਕਾਰੀ ਮਿਲ ਸਕੇ। ਫਰਸਟ ਪ੍ਰੋਫਾਈਲ ਹੈ ਗੁਰਪ੍ਰੀਤ ਕੌਰ ਨਾਮ ਦੀ ਲੜਕੀ, ਕਾਸਟ ਹੈ ਇਹਨਾਂ ਦੀ ਕਸ਼ਯਪ ਰਾਜਪੂਤ। ਡੇਟ ਆਫ ਬਰਥ ਹੈ 10 ਮਈ 1999, 10 ਮਈ 1989। ਹਾਈਟ ਹੈ 5 ਫੁੱਟ 2 ਇੰਚ। ਕੁਆਲੀਫਿਕੇਸ਼ਨ ਹੈ ਐਮਕਾਮ ਔਰ ਐਟ ਪ੍ਰੈਜ਼ੈਂਟ ਇਹ ਟੀਚਿੰਗ ਕਰਦੇ ਨੇ ਇਮੀਗ੍ਰੇਸ਼ਨ ਡਿਪਾਰਟਮੈਂਟ ਵਿੱਚ ਔਰ ਇਮੀਗ੍ਰੇਸ਼ਨ ਫਾਈਲਿੰਗ ਵਰਕ ਦਾ ਇਹਨਾਂ ਦਾ ਜਿਹੜਾ ਵਰਕ ਹੈ। ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਔਰ ਇਹਨਾਂ ਦਾ ਫੋਨ ਨੰਬਰ ਹੈ 8569967885, 8568967885। ਨੈਕਸਟ ਹੈ ਲੜਕੀ ਦਾ ਰਿਸ਼ਤਾ। ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ, 1990 ਦਾ ਜਨਮ, 5 ਫੁੱਟ 6 ਇੰਚ ਹਾਈਟ, ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਕੁਆਲੀਫਿਕੇਸ਼ਨ ਹੈ ਐਮਸੀਏ। ਐਮਸੀਏ ਤੋਂ ਭਾਵ ਹੈ Master Degree in Computer Application। ਇਹ ਇਹਨਾਂ ਨੇ ਇੰਡੀਆ ਤੋਂ ਕੰਪਲੀਟ ਕੀਤੀ ਹੈ ਔਰ IT the post graduate diploma ਕੀਤਾ ਹੈ ਕੈਨੇਡਾ ਤੋਂ ਤੇ ਹੁਣ ਇਹ IT company ਦੇ ਵਿੱਚ ਜੌਬ ਕਰ ਰਹੇ ਨੇ। ਵਧੀਆ ਇਹਨਾਂ ਦੀ ਜੌਬ ਆ। ਇੱਕ ਭਰਾ ਹੈ, ਉਹ ਮੈਰਿਡ ਹੈ, ਕੈਨੇਡਾ ਪੀਆਰ ਹੈ ਔਰ ਥੋੜੇ ਟਾਈਮ ਦਾ ਲੜਕੀ ਦਾ ਡਾਈਵੋਰਸ ਹੋਇਆ ਹੈ। ਕੈਨੇਡਾ ਪੀਆਰ ਲੜਕਾ ਇਹਨਾਂ ਨੂੰ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਫੋਨ ਨੰਬਰ ਨੋਟ ਕਰੋ ਜੀ, 98155 67290। ਨੈਕਸਟ ਹੈ ਅਰੋੜਾ ਕਾਸਟ ਦੀ ਲੜਕੀ, 24 ਸਤੰਬਰ 1993 ਦਾ ਜਨਮ, ਕੁਆਲੀਫਿਕੇਸ਼ਨ ਹੈ Master Degree in Computer Application ਔਰ post graduation diploma cloud computing ਦਾ ਕੈਨੇਡਾ ਤੋਂ ਪਾਸ ਕੀਤਾ ਹੈ। ਹਾਈਟ 5 ਫੁੱਟ 5 ਇੰਚ। ਲੜਕੀ ਵਰਕ ਪਰਮਿਟ ਤੇ ਹੈ ਕੈਨੇਡਾ ਵਿੱਚ ਔਰ ਕੈਨੇਡਾ ਵਿੱਚ ਹੀ ਇਹਨਾਂ ਨੂੰ ਜਾਂ ਤੇ ਲੜਕਾ ਕੈਨੇਡਾ ਵਿੱਚ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ। ਕਾਸਟ ਦਾ ਕੋਈ ਇਸ਼ੂ ਨਹੀਂ ਹੈ, ਯਾਨੀ ਕਿ ਅਰੋੜਾ, ਖੱਤਰੀ, ਸ਼ਰਮਾ, ਮਹਾਜਨ, ਕਿਸੇ ਵੀ ਕਾਸਟ ਵਿੱਚ ਰਿਸ਼ਤਾ ਕਰ ਸਕਦੇ ਨੇ। ਫੋਨ ਨੰਬਰ ਨੋਟ ਕਰੋ ਜੀ, 9478655180। ਨੈਕਸਟ ਹੈ ਐਸਸੀ ਕਾਸਟ ਦੀ ਲੜਕੀ, ਜਿਨ੍ਹਾਂ ਨੇ ਆਈਲੈਟਸ ਕੀਤੀ ਹੈ। 6.5 ਬੈਂਡਸ ਨੇ ਇਹਨਾਂ ਦੇ ਓਵਰਆਲ। 11 ਅਕਤੂਬਰ 2001 ਦਾ ਜਨਮ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ plus 2 and beautician Orion international diploma। ਲੜਕਾ ਇਹਨਾਂ ਨੂੰ ਐਨਆਰਆਈ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਬਾਘਾ ਪੁਰਾਣਾ, ਨੀਅਰ ਮੋਗਾ ਸਿਟੀ ਔਰ ਫੋਨ ਨੰਬਰ ਹੈ 6283037029। ਨੈਕਸਟ ਹੈ ਵਰਮਾ ਕਾਸਟ ਦੀ ਲੜਕੀ, ਯਾਨੀ ਕਿ ਸੁਨਿਆਰਾ ਇਹਨਾਂ ਦੀ ਕਾਸਟ ਹੈ। ਜਨਮ ਤਰੀਕ ਹੈ 28 ਜਨਵਰੀ 1999, ਕੁਆਲੀਫਿਕੇਸ਼ਨ ਪਲੱਸ 2 ਹਾਈਟ 5 ਫੁੱਟ 5 ਇੰਚ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਐਕਸਪਾਇਰ ਹੋ ਚੁੱਕੇ ਨੇ। ਇੱਕ ਸਿਸਟਰ ਹੈ, ਉਹ ਮੈਰਿਡ ਹੈ। ਲੜਕਾ NRI ਭਾਲ ਰਹੇ ਆ, ਜਿਹੜਾ ਕੈਨੇਡਾ, ਆਸਟ੍ਰੇਲੀਆ ਜਾਂ ਇਟਲੀ ਦੇ ਵਿੱਚ ਹੋਵੇ ਔਰ ਮੋਗਾ ਇਹਨਾਂ ਦਾ ਏਰੀਆ ਹੈ। ਫੋਨ ਨੰਬਰ ਨੋਟ ਕਰੋ ਜੀ, 9417719399, 9417719389। ਨੈਕਸਟ ਹੈ ਜੀ ਜਲੰਧਰ ਤੋਂ ਲੜਕੀ ਦਾ ਰਿਸ਼ਤਾ। ਲੜਕੀ ਦੀ ਫੈਮਿਲੀ USA ਵਿੱਚ ਹੈ। 20 ਜੂਨ 1996 ਦਾ ਬਰਥ ਹੈ। 5 ਫੁੱਟ 3 ਇੰਚ ਹਾਈਟ ਹੈ ਲੜਕੀ ਦੀ। ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਬਾਵਾ ਤੇ USA 'ਚ PR ਲੜਕਾ ਲੱਭ ਰਹੇ ਨੇ, ਜਾਤੀ ਬੰਧਨ ਕੋਈ ਨਹੀਂ ਹੈ। ਫੋਨ ਨੰਬਰ ਨੋਟ ਕਰੋ ਜੀ, 8360805534। ਨੈਕਸਟ ਹੈ ਕੈਨੇਡਾ ਵਿੱਚ PR ਲੜਕੀ, 25 ਸਤੰਬਰ 1995 ਦਾ ਜਨਮ, 5 ਫੁੱਟ 5 ਇੰਚ ਹਾਈਟ, ਕੁਆਲੀਫਿਕੇਸ਼ਨ ਹੈ BSc biotechnology, caste Ravidassia, ਸਾਰੀ ਫੈਮਿਲੀ ਵੈਸ਼ਨੋ ਹੈ। ਫਾਦਰ ਸਰਕਾਰੀ ਜੌਬ ਤੇ ਨੇ, ਮਦਰ ਹਾਊਸ ਵਾਈਫ ਨੇ। ਲੜਕਾ ਇਹਨਾਂ ਨੂੰ ਵੈਸ਼ਨੋ ਪਰਿਵਾਰ ਤੋਂ ਹੀ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 9417845625। ਨੈਕਸਟ ਹੈ ਖੱਤਰੀ ਕਾਸਟ ਦੀ ਲੜਕੀ। ਜਨਮ ਤਰੀਕ ਹੈ ਇਹਨਾਂ ਦੀ 1 ਜੁਲਾਈ 1998, ਹਾਈਟ 5 ਫੁੱਟ 2 ਇੰਚ, ਕੁਆਲੀਫਿਕੇਸ਼ਨ MSc IT ਔਰ BEd। Hoshiarpur city ਵਿੱਚ ਰਹਿ ਰਹੇ ਆ। ਲੜਕਾ ਵੈਲ ਸੈਟਲ ਪਰਿਵਾਰ ਤੋਂ ਚਾਹੀਦਾ ਵਾ, ਜਿਹੜਾ ਕੋਈ ਬਿਜ਼ਨਸਮੈਨ ਹੋਵੇ ਜਾਂ NRI ਹੋਵੇ ਜਾਂ ਡਾਕਟਰ, ਇੰਜੀਨੀਅਰ, ਔਰ ਸਿਰਫ ਹਿੰਦੂ ਕਾਸਟ ਵਾਲੇ ਸੰਪਰਕ ਕਰਨ। ਦੋ ਫੋਨ ਨੰਬਰ ਦਿੱਤੇ ਹੋਏ ਆ। ਪਹਿਲਾ 98765 06615, ਦੂਜਾ 7973796822। ਨੈਕਸਟ ਹੈ ਜੀ ਕਸ਼ਯਪ ਰਾਜਪੂਤ ਕਾਸਟ ਦੀ ਲੜਕੀ, ਜਿਨ੍ਹਾਂ ਨੇ ਨਰਸਿੰਗ ਕੀਤੀ ਹੋਈ ਆ। 21 ਅਪ੍ਰੈਲ 1992 ਦਾ ਜਨਮ ਹੈ, 5 ਫੁੱਟ 7 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਨਰਸਿੰਗ, ਫਾਦਰ ਪ੍ਰਾਈਵੇਟ ਜੌਬ ਤੇ ਨੇ, GNM nursing ਕੀਤੀ ਹੋਈ ਇਹਨਾਂ ਨੇ, ਮਦਰ ਹਾਊਸ ਵਾਈਫ ਨੇ। ਲੜਕਾ NRI ਲੱਭ ਰਹੇ ਨੇ, ਜਾਤੀ ਬੰਧਨ ਕੋਈ ਨਹੀਂ, ਕਿਸੇ ਵੀ ਕਾਸਟ ਤੋਂ ਚੱਲੂਗਾ। ਹੁਸ਼ਿਆਰਪੁਰ ਸਿਟੀ ਵਿੱਚ ਰਹਿ ਰਹੇ ਨੇ। ਦੋ ਫੋਨ ਨੰਬਰ ਨੇ, ਪਹਿਲਾ 9501841907, ਦੂਜਾ 82838 79920। ਨੈਕਸਟ ਹੈ ਜੀ ਨਿਊਜ਼ੀਲੈਂਡ ਵਿੱਚ PR ਲੜਕੀ। ਕਾਸਟ ਹੈ ਇਹਨਾਂ ਦੀ ਜੱਟ ਸਿੱਖ, 1992 ਦਾ ਜਨਮ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ degree in business management, father businessman ਨੇ, ਮਦਰ ਹਾਊਸ ਵਾਈਫ ਨੇ, ਦੋ ਭਰਾ ਨੇ ਇਹਨਾਂ ਦੇ, ਲੜਕੀ ਇਕਲੌਤੀ ਹੈ। 28 ਤੋਂ 32 ਸਾਲ ਦੀ ਉਮਰ ਤੱਕ ਲੜਕਾ ਚਾਹੀਦਾ ਹੈ, ਜਿਨ੍ਹਾਂ ਦੀ ਜ਼ਮੀਨ 15 ਤੋਂ 20 ਕਿੱਲਿਆਂ ਦੇ ਵਿੱਚ ਹੋਵੇ। ਲੜਕਾ ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਕੈਨੇਡਾ 'ਚ ਹੋਵੇ। ਤੇ ਫੋਨ ਨੰਬਰ ਨੋਟ ਕਰੋ ਜੀ, +64 274775772। ਧਿਆਨ ਨਾਲ ਨੰਬਰ ਚੈੱਕ ਕਰ ਲਓ ਤੇ ਇਸ ਨੰਬਰ ਤੇ ਸਿੱਧਾ ਹੀ ਇਹਨਾਂ ਨਾਲ ਕੰਟੈਕਟ ਕਰ ਲਓ। ਨੈਕਸਟ ਹੈ ਸੁਨਿਆਰਾ ਕਾਸਟ ਦੀ ਲੜਕੀ, 28 ਜਨਵਰੀ 1999 ਦਾ ਜਨਮ, 5 ਫੁੱਟ 5 ਇੰਚ ਹਾਈਟ, ਪਲੱਸ 2 ਪੜ੍ਹੀ ਹੋਈ ਹੈ। ਫਾਦਰ ਬਿਜ਼ਨਸਮੈਨ ਨੇ, ਮਦਰ ਇਹਨਾਂ ਦੇ ਨਹੀਂ ਆ, ਇੱਕ ਸਿਸਟਰ ਹੈ, ਉਹ ਮੈਰਿਡ ਨੇ। ਲੜਕਾ NRI ਲੱਭ ਰਹੇ ਨੇ, ਚਾਹੇ ਉਹ ਇਟਲੀ, UK, Canada ਜਾਂ ਕਿਸੇ ਹੋਰ ਕੰਟਰੀ ਵਿੱਚ ਹੋਵੇ।
ਜਾਤੀ ਬੰਧਨ ਇਹਨਾਂ ਨੇ ਕੋਈ ਨਹੀਂ ਹੈ। ਮੋਗਾ ਸਿਟੀ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰ ਲਓ ਜੀ, 94177 19399। ਨੈਕਸਟ ਰਿਸ਼ਤਾ ਨੋਟ ਕਰੋ ਜੀ। ਹਿੰਦੂ ਜੱਟ ਲੜਕੀ, ਕੈਨੇਡਾ ਵਿੱਚ ਪੀਆਰ, 1996 ਦਾ ਜਨਮ, 5 ਫੁੱਟ 4 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ। ਲੜਕੀ ਆਰਐਨ ਰਜਿਸਟਰਡ ਨਰਸ ਹੈ। ਬਹੁਤ ਡਿਮਾਂਡ ਹੈ ਇਹਦੀ ਵਿਦੇਸ਼ਾਂ ਵਿੱਚ। ਫਾਦਰ ਬਿਜ਼ਨਸਮੈਨ ਨੇ, ਮਦਰ ਹਾਊਸ ਵਾਈਫ ਨੇ ਔਰ ਵੈਲ ਸੈਟਲ ਫੈਮਿਲੀ ਹੈ ਸਾਰੀ। ਜਨਰਲ ਕਾਸਟ ਵਿੱਚ ਕੈਨੇਡਾ ਪੀਆਰ ਲੜਕਾ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ। ਗੁਰਦਾਸਪੁਰ ਸਿਟੀ ਵਿੱਚ ਰਹਿੰਦੇ ਨੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 9417834082। ਨੈਕਸਟ ਹੈ ਸ਼ਰਮਾ ਕਾਸਟ ਦੀ ਲੜਕੀ, ਯਾਨੀ ਕਿ ਬ੍ਰਾਹਮਣ ਕਾਸਟ, 20 ਮਈ 2004 ਦਾ ਜਨਮ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਪਲੱਸ 2। ਫੈਮਿਲੀ ਵਿੱਚ ਨੇ ਇਹਨਾਂ ਦੇ ਪੇਰੈਂਟਸ, ਮੰਮੀ ਪਾਪਾ, ਇੱਕ ਭਰਾ ਤੇ ਲੜਕਾ ਇਹਨਾਂ ਨੂੰ ਚਾਹੀਦਾ ਜਿਹੜਾ 26 ਜਾਂ 27 ਸਾਲ ਤੱਕ ਹੋਵੇ। ਲੜਕਾ ਸਿਰਫ ਵਿਦੇਸ਼ ਵਿੱਚ ਹੋਵੇ, ਯਾਨੀ ਕਿ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਇਟਲੀ ਜਾਂ ਯੂਕੇ। ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, 6280925233। ਨੈਕਸਟ ਹੈ ਅਰੋੜਾ ਕਾਸਟ ਦੀ ਲੜਕੀ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ। ਲੜਕੀ ਜੋਬ ਕਰ ਰਹੀ ਹੈ ਪ੍ਰਾਈਵੇਟ ਸਟਾਫ ਨਰਸ ਦੀ, ਡੀਐਮਸੀ ਲੁਧਿਆਣਾ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਕੈਨੇਡਾ ਵਿੱਚ ਹੈ ਪੀਆਰ। 31 ਜੁਲਾਈ 1995 ਦਾ ਜਨਮ ਹੈ। ਲਗਭਗ 30 ਸਾਲ ਉਮਰ ਹੈ ਲੜਕੀ ਦੀ। ਹਾਈਟ 5 ਫੁੱਟ 1 ਇੰਚ। ਲੜਕਾ ਇਹਨਾਂ ਨੂੰ ਕੈਨੇਡਾ, ਯੂਕੇ ਜਾਂ ਆਸਟ੍ਰੇਲੀਆ ਵਿੱਚ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਫੈਮਿਲੀ ਦਾ ਨੰਬਰ ਦਿੱਤਾ ਹੋਇਆ ਹੈ, 97797 56036। ਨੈਕਸਟ ਹੈ ਕੈਨੇਡਾ ਵਿੱਚ ਸੈਟਲ ਲੜਕੀ, 1995 ਦਾ ਜਨਮ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਰਵਿਦਾਸੀਆ ਸਿੱਖ। ਫਾਦਰ ਸਰਕਾਰੀ ਜੌਬ ਤੇ ਨੇ, ਮਦਰ ਹਾਊਸ ਵਾਈਫ ਨੇ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਵੀ ਕੈਨੇਡਾ ਵਿੱਚ ਹੈ ਪੀਆਰ। ਔਰ ਇਹਨਾਂ ਦੀ ਚੋਇਸ ਇਹ ਆ ਕਿ ਕੈਨੇਡਾ 'ਚ ਪੀਆਰ ਲੜਕਾ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ। ਪਟਿਆਲਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, 73411 31608। ਨੈਕਸਟ ਹੈ ਮਹਿਰਾ ਸਿੱਖ ਕਾਸਟ ਦੀ ਲੜਕੀ, 1 ਮਾਰਚ 1999 ਦਾ ਜਨਮ, 5 ਫੁੱਟ 4 ਇੰਚ ਹਾਈਟ। ਲੜਕੀ ਦੀ ਕੁਆਲੀਫਿਕੇਸ਼ਨ ਹੈ ਬੀਏ, ਨਾਲ ਕੰਪਿਊਟਰ ਕੋਰਸ ਕੀਤਾ ਹੋਇਆ ਹੈ ਔਰ ਹੁਸ਼ਿਆਰਪੁਰ ਦੇ ਨੇੜੇ ਦਸੂਹਾ ਸਿਟੀ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੂੰ ਪ੍ਰਾਈਵੇਟ ਜੋਬ, ਗੌਰਮੈਂਟ ਜੋਬ ਜਾਂ ਫਿਰ ਆਪਣਾ ਬਿਜ਼ਨਸ ਕਰਦਾ ਹੋਵੇ ਲੜਕਾ, ਇਸ ਤਰ੍ਹਾਂ ਦਾ ਰਿਸ਼ਤਾ ਚਾਹੀਦਾ ਹੈ। ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਸ਼ਹਿਰ ਤੋਂ।
ਫੋਨ ਨੰਬਰ ਨੋਟ ਕਰੋ ਜੀ, 8198802263। ਨੈਕਸਟ ਹੈ ਆਸਟ੍ਰੇਲੀਆ ਵਿੱਚ ਸਿਟੀਜ਼ਨ ਲੜਕੀ, ਮੰਗਲੀਕ ਹੈ, ਕਾਸਟ ਰਾਜਪੂਤ ਸਿੱਖ, 1986 ਦਾ ਜਨਮ ਹੈ, ਤਲਾਕ ਵੀ ਹੋਇਆ ਹੈ ਇਹਨਾਂ ਦਾ। ਫਾਦਰ ਪ੍ਰਾਈਵੇਟ ਬਿਜ਼ਨਸ ਕਰਦੇ ਨੇ, ਮਦਰ ਹਾਊਸ ਵਾਈਫ ਨੇ। ਲੜਕਾ ਇਹਨਾਂ ਨੂੰ ਆਸਟ੍ਰੇਲੀਆ ਵਿੱਚ ਹੀ ਚਾਹੀਦਾ ਹੈ, ਚਾਹੇ ਕੱਚਾ ਹੋਵੇ, ਚਾਹੇ ਪੱਕਾ, ਚਾਹੇ ਵਰਕ ਪਰਮਿਟ ਤੇ ਹੋਵੇ, ਚਾਹੇ ਸਟੱਡੀ ਤੇ ਹੋਵੇ, ਚਾਹੇ ਪੀਆਰ, ਸਿਟੀਜ਼ਨ, ਕਿਸੇ ਤਰ੍ਹਾਂ ਦਾ ਵੀ ਹੋਏ ਹੋਏ, ਆਸਟ੍ਰੇਲੀਆ ਦੇ ਵਿੱਚ ਹੀ। ਪਟਿਆਲਾ ਸਿਟੀ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੂੰ ਹੁਣੇ ਫੋਨ ਕਰ ਸਕਦੇ ਹੋ, ਅਜੇ ਇਹਨਾਂ ਦਾ ਰਿਸ਼ਤਾ ਨਹੀਂ ਹੋਇਆ। ਫੋਨ ਨੰਬਰ ਨੋਟ ਕਰੋ ਜੀ, 8427526354, 8427526354। ਨੈਕਸਟ ਹੈ ਸਰਕਾਰੀ ਡਾਕਟਰ ਲੜਕੀ ਦਾ ਰਿਸ਼ਤਾ। ਇਹਨਾਂ ਦੀ ਇੱਕ ਮਹੀਨੇ ਦੀ ਸੈਲਰੀ ਹੈ 1,15,000। 1985 ਦਾ ਜਨਮ, 5 ਫੁੱਟ 3 ਇੰਚ ਹਾਈਟ, ਕਾਸਟ ਹੈ ਇਹਨਾਂ ਦੀ ਪ੍ਰਜਾਪਤ, ਜਿਨ੍ਹਾਂ ਨੂੰ ਅਸੀਂ ਘੁਮਿਆਰ ਕਹਿ ਦਿੰਦੇ ਆ। ਇੱਕ ਇਹਨਾਂ ਦੀ ਭੈਣ ਹੈ ਹਾਈ ਕੋਰਟ ਵਿੱਚ ਸਰਕਾਰੀ ਐਡਵੋਕੇਟ। ਫਾਦਰ ਰਿਟਾਇਰ ਨੇ ਸਰਕਾਰੀ ਜੌਬ ਤੋਂ, ਮਦਰ ਉਹਨਾਂ ਦੀ ਡੈਥ ਹੋ ਚੁੱਕੀ ਹੈ ਔਰ ਮੋਹਾਲੀ ਸਿਟੀ ਵਿੱਚ ਇਹ ਰਹਿੰਦੇ ਆ। ਵੈਲ ਸੈਟਲ ਸਾਰੀ ਫੈਮਿਲੀ ਹੈ। ਇਹਨਾਂ ਨੂੰ ਪ੍ਰਾਈਵੇਟ ਜੋਬ, ਸਰਕਾਰੀ ਜੋਬ ਜਾਂ ਫਿਰ ਆਪਣਾ ਬਿਜ਼ਨਸ ਹੋਵੇ, ਇਸ ਤਰ੍ਹਾਂ ਦਾ ਰਿਸ਼ਤਾ ਚਾਹੀਦਾ ਹੈ। ਫੋਨ ਨੰਬਰ ਇਹਨਾਂ ਦਾ ਦਿੱਤਾ ਹੋਇਆ ਹੈ 9501512063, 9501512063। ਨੈਕਸਟ ਹੈ ਮਜਬੀ ਸਿੱਖ ਕਾਸਟ ਦੀ ਲੜਕੀ, ਜਿਹੜੀ ਪ੍ਰਾਈਵੇਟ ਜੌਬ ਕਰਦੀ ਹੈ। 6 ਨਵੰਬਰ 1992 ਦਾ ਜਨਮ ਹੈ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਏ ਬੀਐਡ। ਇੱਕ ਬ੍ਰਦਰ ਹੈ ਇਹਨਾਂ ਦਾ ਤੇ ਲੜਕਾ ਇਹਨਾਂ ਨੂੰ ਵੈਲ ਸੈਟਲ ਪਰਿਵਾਰ ਤੋਂ ਚਾਹੀਦਾ ਹੈ। ਬਰਨਾਲਾ ਸਿਟੀ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, 94634 61646, 9463461646। ਨੈਕਸਟ ਹੈ ਜੀ ਜੱਟ ਸਿੱਖ ਕਾਸਟ ਦੀ ਲੜਕੀ, 1990 ਦਾ ਜਨਮ ਹੈ, ਲੜਕੀ ਅਨਮੈਰਿਡ ਹੈ, 5 ਫੁੱਟ 5 ਇੰਚ ਹਾਈਟ, ਪਲੱਸ 2 ਪੜ੍ਹੀ ਹੈ, ਜੱਟ ਸਿੱਖ ਫੈਮਿਲੀ ਹੈ ਔਰ ਜੱਟ ਸਿੱਖ ਫੈਮਿਲੀ ਤੋਂ ਹੀ ਐਨਆਰਆਈ ਲੜਕਾ ਚਾਹੀਦਾ ਹੈ ਕੈਨੇਡਾ ਜਾਂ ਯੂਐਸਏ ਵਿੱਚ, ਪਰ ਯੂਐਸਏ ਵਿੱਚ ਲੜਕਾ ਪੱਕਾ ਹੋਵੇ ਔਰ ਚਾਹੇ ਲੜਕੀ ਦਾ ਤਲਾਕ ਹੋਇਆ ਹੋਵੇ, ਉਹ ਵੀ ਐਕਸੈਪਟ ਕਰ ਲੈਣਗੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਏਰੀਆ ਤੋਂ ਔਰ ਇਹਨਾਂ ਦਾ ਫੋਨ ਨੰਬਰ ਨੋਟ ਕਰੋ ਜੀ, 8725059123, 8725059123। ਇਸ ਤੋਂ ਇਲਾਵਾ ਜਿਹੜੀਆਂ ਗਰੀਬ ਪਰਿਵਾਰ ਤੋਂ ਅਪਾਹਿਜ ਲੜਕੀਆਂ ਨੇ, ਉਹਨਾਂ ਦੀ ਐਡ ਫ੍ਰੀ ਲਗਾਈ ਜਾਂਦੀ ਹੈ। ਔਰ ਇੱਕ ਜ਼ਰੂਰੀ ਬੇਨਤੀ ਹੋਰ ਵੀ ਹੈ ਕਿ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਗਿਆ ਹੈ ਵੀਡੀਓ ਵਿੱਚ ਕਿ ਜਿੱਦਾਂ ਲੋਕੀ YouTube ਤੇ ਕਮੈਂਟ ਕਰਦੇ ਨੇ, ਆਪਣਾ ਬਾਇਓਡਾਟਾ ਭੇਜਦੇ ਨੇ ਜਾਂ ਉਹ ਕੋਈ ਕੁਐਸਚਨ ਉਹਨਾਂ ਦਾ ਹੁੰਦਾ ਹੈ ਕਿ ਇਸ ਕਾਸਟ ਤੋਂ ਸਾਨੂੰ ਲੜਕਾ ਜਾਂ ਲੜਕੀ ਦਾ ਪ੍ਰੋਫਾਈਲ ਚਾਹੀਦਾ ਹੈ, ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਕਿਰਪਾ ਕਰਕੇ ਸਾਨੂੰ WhatsApp ਤੇ ਹੀ ਮੈਸੇਜ ਕਰਨ, ਕਿਉਂਕਿ ਟਾਈਮ ਦੀ ਸ਼ਾਰਟੇਜ ਹੋਣ ਕਰਕੇ ਅਸੀਂ YouTube ਦੇ ਕਮੈਂਟਾਂ ਦਾ ਰਿਪਲਾਈ ਨਹੀਂ ਕਰ ਸਕਦੇ।
ਇਸ ਲਈ ਇਸ ਰਿਕੁਐਸਟ ਨੂੰ ਤੁਸੀਂ ਸਮਝਣਾ ਹੈ। ਔਰ WhatsApp number ਜੋ ਦਿੱਤਾ ਹੋਇਆ ਹੈ 7589372162, ਇਸ ਨੰਬਰ ਤੇ ਹੀ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਹੈ ਆਪਣੀ ਐਡ ਲਗਵਾਉਣ ਵਾਸਤੇ। ਔਰ ਜੇਕਰ ਕੋਈ ਤੁਸੀਂ ਕੁਐਰੀ ਹੈ ਤੁਹਾਡੀ, ਕੋਈ ਕੁਐਸਚਨ ਹੈ, ਉਹ ਵੀ ਤੁਸੀਂ WhatsApp ਤੇ ਹੀ ਮੈਸੇਜ ਕਰਨਾ ਹੈ, ਫੋਨ ਕਾਲ ਨਹੀਂ ਕਰਨਾ ਹੈ। ਨੈਕਸਟ ਹੈ ਕੈਨੇਡਾ ਵਿੱਚ ਸਿਟੀਜ਼ਨ ਲੜਕੀ। ਲੜਕੀ ਡਾਕਟਰ ਹੈ, BDS, ਯਾਨੀ ਕਿ ਦੰਦਾਂ ਦੀ ਡਾਕਟਰ ਹੈ। ਕਾਸਟ ਹੈ ਇਹਨਾਂ ਦੀ ਰਵਿਦਾਸੀਆ ਸਿੱਖ। ਉਮਰ ਹੈ 35 ਸਾਲ, ਹਾਈਟ ਹੈ 5 ਫੁੱਟ 4 ਇੰਚ। ਲੜਕਾ ਇਹਨਾਂ ਨੂੰ ਰਵਿਦਾਸੀਆ ਕਾਸਟ ਦਾ ਚਾਹੀਦਾ, ਕੈਨੇਡਾ ਵਿੱਚ ਹੀ ਹੋਵੇ, ਚਾਹੇ ਵਰਕ ਪਰਮਿਟ ਤੇ ਜਾਂ PR। Doaba area ਵਾਲੇ ਇਹਨਾਂ ਨੂੰ ਕੰਟੈਕਟ ਕਰ ਸਕਦੇ ਆ, ਜਲੰਧਰ ਇਹਨਾਂ ਦਾ ਏਰੀਆ ਹੈ। ਫੋਨ ਨੰਬਰ ਦਿੱਤਾ ਹੋਇਆ ਹੈ 8146123512। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਦਾ ਨਾਮ ਹੈ ਹਰਦੀਪ ਰਾਣੀ, 30 ਨਵੰਬਰ 2003 ਦਾ ਜਨਮ ਹੈ, ਲੁਧਿਆਣਾ ਸਿਟੀ ਦੇ ਰਹਿਣ ਵਾਲੇ ਆ। 5 ਫੁੱਟ 6 ਇੰਚ ਹਾਈਟ ਹੈ ਲੜਕੀ ਦੀ। ਇੱਕ ਬ੍ਰਦਰ ਹੈ ਲੜਕੀ ਦਾ, ਉਹਨਾਂ ਦਾ ਆਪਣਾ ਰੈਸਟੋਰੈਂਟ ਹੈ। ਔਰ ਲੜਕੀ ਦੀ ਕੁਆਲੀਫਿਕੇਸ਼ਨ ਬਹੁਤ ਵਧੀਆ ਹੈ, BCom। ਲੜਕੀ ਮੰਗਲੀਕ ਹੈ, ਮੰਗਲੀਕ ਲੜਕੇ ਦਾ ਹੀ ਰਿਸ਼ਤਾ ਚਾਹੀਦਾ ਹੈ ਇਹਨਾਂ ਨੂੰ। ਫੋਨ ਨੰਬਰ ਨੋਟ ਕਰੋ ਜੀ, 8437920766। ਧਿਆਨ ਨਾਲ ਨੰਬਰ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ ਔਰ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਪ੍ਰੋਫਾਈਲਸ ਆਏ ਹੋਏ ਨੇ, ਪਰ ਟਾਈਮ ਦੀ ਸ਼ਾਰਟੇਜ ਕਰਕੇ ਸਾਰੇ ਪ੍ਰੋਫਾਈਲਸ ਅਸੀਂ ਵੀਡੀਓ ਵਿੱਚ ਨਹੀਂ ਪਾ ਸਕੇ। ਜਿਹੜੇ ਬਾਕੀ ਦੇ ਪ੍ਰੋਫਾਈਲਸ ਰਹਿ ਗਏ ਨੇ, ਉਹਨਾਂ ਦੀ ਵੀਡੀਓ, ਉਹਨਾਂ ਦੀ ਐਡ ਯਾਨੀ ਕਿ ਕੱਲ੍ਹ ਜਾਂ ਉਸ ਤੋਂ ਅਗਲੇ ਦਿਨ ਆ ਜਾਵੇਗੀ। ਔਰ ਜਿਨ੍ਹਾਂ ਦੀ ਐਡ ਅੱਜ ਮਿਸ ਹੋ ਗਈ ਹੈ, ਉਹ ਵੀ ਸਾਨੂੰ WhatsApp ਤੇ ਮੈਸੇਜ ਕਰ ਦੇਣ। ਜਿਨ੍ਹਾਂ ਨੇ ਨਵੇਂ ਸਿਰੇ ਤੋਂ ਆਪਣੀ ਐਡ ਪਾਉਣੀ ਹੈ, ਉਹ ਵੀ ਸਾਨੂੰ WhatsApp ਤੇ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਨੇ। ਸੋ ਅੱਜ ਦੀ ਇਹ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.